ਹਾਂਜੀ ਸਰ, ਅੱਜ ਤੁਸੀਂ ਕਿਸ ਪਰਪਜ਼ ਲਈ ਇੱਥੇ ਆਏ ਹੋ ਜੀ?
ਇਹ ਮਨਪ੍ਰੀਤ ਸਿੰਘ ਪੀਤਾ ਪੁੱਤਰ ਨੈਬ ਸਿੰਘ ਵਾਸੀ ਬੂਈਆਂ ਵਾਲਾਂ ਦੇ ਖਿਲਾਫ ਦੋ ਸੌ ਬਾਈ ਨੰਬਰ ਮੁਕੱਦਮਾ ਅਮ, ਦਰਜ ਹੋਇਆ ਸੀਗਾ ਬਾਘੇ ਪੁਰਾਣੇ ਥਾਣੇ ਦੇ ਵਿੱਚ। ਉਸ ਮੁਕੱਦਮੇ 'ਚ ਇਹਦੀ ਜਿਹੜੀ ਪ੍ਰਾਪਰਟੀ ਅਸੀਂ ਵੈਰੀਫਾਈ ਕਰਾਈ ਸੀ ਆਪਣਾ ਡੀਸੀ ਸਾਹਿਬ ਫਿਰੋਜ਼ਪੁਰ ਵੱਲੋਂ, ਤਾਂ ਉਹ ਸੱਤ ਕਨਾਲ ਅਠਾਰਾਂ ਮਰਲੇ ਜ਼ਮੀਨ ਇਹਦੇ ਨਾਂ ਤੇ ਬੋਲਦੀ ਸੀਗੀ। ਉਹ ਜ਼ਮੀਨ ਦੀ ਅਟੈਚਮੈਂਟ ਅੱਜ ਅਸੀਂ ਕਰਾਉਣ ਆਏ ਹਾਂ, ਕਿਉਂਕਿ ਸੈਕਸ਼ਨ ਚੌਵੀ ਤੇ ਪੱਚੀ ਜਿਹੜਾ ਯੂਏਪੀਏ ਐਕਟ ਦਾ ਹੈਗਾ, ਉਹਦੇ ਤਹਿਤ ਇਹ ਪ੍ਰੋਵੀਜ਼ਨ ਹੈਗਾ ਵੀ ਜੇ ਅੱਤਵਾਦ ਤੋਂ ਅਰਜਿਤ ਕੀਤੀ ਹੋਈ ਪ੍ਰਾਪਰਟੀ ਜਾਂ ਜਿਹੜੀ ਪ੍ਰਾਪਰਟੀ ਨੂੰ ਕੱਲ ਨੂੰ ਅੱਤਵਾਦ ਲਈ ਵਰਤਿਆ ਜਾ ਸਕਦਾ ਹੈ, ਉਹ ਪ੍ਰਾਪਰਟੀ ਨੂੰ ਸਰਕਾਰ ਅਟੈਚ ਕਰ ਸਕਦੀ ਹੈ। ਇਹ ਜਦੋਂ ਇਸ ਮੁਕੱਦਮੇ 'ਚ ਸਜ਼ਾ ਹੋ ਗਿਆ ਤਾਂ ਇਹਦੇ ਪ੍ਰਾਪਰਟੀ ਪੱਕੀ ਸਰਕਾਰ ਕੋਲ ਹੀ ਚਲੀ ਜਾਏਗੀ। ਹਜੇ ਸਿਰਫ ਅਟੈਚਮੈਂਟ ਹੈ, ਹਜੇ ਇਹ 'ਚ ਕੋਈ ਫਰਕ ਨਹੀਂ, ਹਜੇ ਤਾਂ ਸਿਰਫ ਅੱਗੇ ਵੇਚ ਨਹੀਂ ਸਕਦਾ ਕਿਸੇ ਨੂੰ, ਹੋਰ ਨਹੀਂ ਵੇਚ ਸਕਦਾ। ਤੇ ਜਦੋਂ ਇਹ ਸਜ਼ਾ ਹੋ ਗਈ ਮੁਕੱਦਮੇ 'ਚ, ਉਸ ਤੋਂ ਬਾਅਦ ਇਹ ਪੱਕੀ ਅਟੈਚ ਹੋ ਜਾਏਗੀ, ਫਿਰ ਗਵਰਨਮੈਂਟ ਇਹਨੂੰ ਕੁਰਕ ਕਰ ਦੇਗੀ।
ਇਹ ਮਨਪ੍ਰੀਤ ਪੀਤਾ ਜੀ ਅ, ਰਹਿਣ ਵਾਲਾ ਬੁਈਆਂ ਵਾਲੇ ਦਾ ਜੀ ਪਿੰਡ ਦਾ?
ਬੂਈਆਂ ਵਾਲੇ ਦਾ ਰਹਿਣ ਦਾ। ਇਹਦੇ ਵਿੱਚ ਇਹਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਬਾਰਾਂ ਮੁਕੱਦਮੇ ਦਰਜ ਨੇ। ਇਹ ਮਨੀਲਾ ਗਿਆ ਹੋਇਆ ਸੀ, ਮਨੀਲਾ ਤੋਂ ਇਹ ਅਰਸ਼ ਡਾਲੇ ਨਾਲ ਰਲ ਕੇ ਪਾਕਿਸਤਾਨ ਚੋਂ ਇਹਨੇ ਹਥਿਆਰ ਮੰਗਾਏ ਸੀ, ਜਿਹੜੇ ਕਿ ਚਾਰ ਪਿਸਤੌਲ ਤੇ ਕੁਝ ਗ੍ਰਨੇਡ ਇਹ ਤੋਂ ਬਰਾਮਦ ਹੋਏ ਸੀ, ਇਹਨਾਂ ਦੇ ਸਾਥੀਆਂ ਤੋਂ ਬਰਾਮਦ ਹੋਏ ਸੀ, ਜਿਸ ਕਰਕੇ ਇਹ ਇਸ ਮੁਕੱਦਮੇ 'ਚ ਨਾਮਜ਼ਦ ਹੋਇਆ।
ਹੁਣ ਵੀ ਇਹ ਜੇਲ੍ਹ 'ਚ ਹੈ ਜਾਂ ਬਾਹਰ?
ਹੁਣ ਇਹ ਜੇਲ੍ਹ 'ਚ ਹੈ, ਹਜੇ ਇਹਦੀ ਬੇਲ ਨਹੀਂ ਹੋਈ ਇਸ ਮੁਕੱਦਮੇ 'ਚ, ਤੇ ਹੋਰ ਵੀ ਮੁਕੱਦਮਿਆਂ 'ਚ ਕਾਫੀ 'ਚ ਹਜੇ ਜੇਲ੍ਹ 'ਚ ਹੀ ਚੱਲ ਰਿਹਾ।
ਠੀਕ ਹੈ ਜੀ, ਧੰਨਵਾਦ। ਹਾਂਜੀ ਸਰ, ਅੱਜ ਤੁਸੀਂ ਕਿਸ ਪਰਪਜ਼ ਲਈ ਇੱਥੇ ਆਏ ਹੋ ਜੀ?
ਇਹ ਮਨਪ੍ਰੀਤ ਸਿੰਘ ਪੀਤਾ ਪੁੱਤਰ ਨੈਬ ਸਿੰਘ ਵਾਸੀ ਬੂਈਆਂ ਵਾਲਾਂ ਦੇ ਖਿਲਾਫ ਦੋ ਸੌ ਬਾਈ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਬਾਘੇ ਪੁਰਾਣੇ ਥਾਣੇ ਦੇ ਵਿੱਚ। ਉਸ ਮੁਕੱਦਮੇ 'ਚ ਇਹਦੀ ਜਿਹੜੀ ਪ੍ਰਾਪਰਟੀ ਅਸੀਂ ਵੈਰੀਫਾਈ ਕਰਾਈ ਸੀ ਆਪਣਾ ਡੀਸੀ ਸਾਹਿਬ ਫਿਰੋਜ਼ਪੁਰ ਵੱਲੋਂ, ਤਾਂ ਉਹ ਸੱਤ ਕਨਾਲ ਅਠਾਰਾਂ ਮਰਲੇ ਜ਼ਮੀਨ ਇਹਦੇ ਨਾਂ ਤੇ ਬੋਲਦੀ ਸੀਗੀ। ਉਹ ਜ਼ਮੀਨ ਦੀ ਅਟੈਚਮੈਂਟ ਅੱਜ ਅਸੀਂ ਕਰਾਉਣ ਆਏ ਹਾਂ, ਕਿਉਂਕਿ ਸੈਕਸ਼ਨ ਚੌਵੀ ਤੇ ਪੱਚੀ ਜਿਹੜਾ ਯੂਏਪੀਏ ਐਕਟ ਦਾ ਹੈਗਾ, ਉਹਦੇ ਤਹਿਤ ਇਹ ਪ੍ਰੋਵੀਜ਼ਨ ਹੈਗਾ ਵੀ ਜੇ ਅੱਤਵਾਦ ਤੋਂ ਅਰਜਿਤ ਕੀਤੀ ਹੋਈ ਪ੍ਰਾਪਰਟੀ ਜਾਂ ਜਿਹੜੀ ਪ੍ਰਾਪਰਟੀ ਨੂੰ ਕੱਲ ਨੂੰ ਅੱਤਵਾਦ ਲਈ ਵਰਤਿਆ ਜਾ ਸਕਦਾ ਹੈ, ਉਹ ਪ੍ਰਾਪਰਟੀ ਨੂੰ ਸਰਕਾਰ ਅਟੈਚ ਕਰ ਸਕਦੀ ਹੈ। ਇਹ ਜਦੋਂ ਇਸ ਮੁਕੱਦਮੇ 'ਚ ਸਜ਼ਾ ਹੋ ਗਿਆ ਤਾਂ ਇਹਦੇ ਪ੍ਰਾਪਰਟੀ ਪੱਕੀ ਸਰਕਾਰ ਕੋਲ ਹੀ ਚਲੀ ਜਾਏਗੀ। ਹਜੇ ਸਿਰਫ ਅਟੈਚਮੈਂਟ ਹੈ, ਹਜੇ ਇਹ 'ਚ ਕੋਈ ਫਰਕ ਨਹੀਂ, ਹਜੇ ਤਾਂ ਸਿਰਫ ਅੱਗੇ ਵੇਚ ਨਹੀਂ ਸਕਦਾ ਕਿਸੇ ਨੂੰ, ਹੋਰ ਨਹੀਂ ਵੇਚ ਸਕਦਾ। ਤੇ ਜਦੋਂ ਇਹ ਸਜ਼ਾ ਹੋ ਗਈ ਮੁਕੱਦਮੇ 'ਚ, ਉਸ ਤੋਂ ਬਾਅਦ ਇਹ ਪੱਕੀ ਅਟੈਚ ਹੋ ਜਾਏਗੀ, ਫਿਰ ਗਵਰਨਮੈਂਟ ਇਹਨੂੰ ਕੁਰਕ ਕਰ ਦੇਗੀ।
ਇਹ ਮਨਪ੍ਰੀਤ ਪੀਤਾ ਜੀ ਅ, ਰਹਿਣ ਵਾਲਾ ਬੁਈਆਂ ਵਾਲੇ ਦਾ ਜੀ ਪਿੰਡ ਦਾ?
ਬੂਈਆਂ ਵਾਲੇ ਦਾ ਰਹਿਣ ਦਾ। ਇਹਦੇ ਵਿੱਚ ਇਹਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਬਾਰਾਂ ਮੁਕੱਦਮੇ ਦਰਜ ਨੇ। ਇਹ ਮਨੀਲਾ ਗਿਆ ਹੋਇਆ ਸੀ, ਮਨੀਲਾ ਤੋਂ ਇਹ ਅਰਸ਼ ਡਾਲੇ ਨਾਲ ਰਲ ਕੇ ਪਾਕਿਸਤਾਨ ਚੋਂ ਇਹਨੇ ਹਥਿਆਰ ਮੰਗਾਏ ਸੀ, ਜਿਹੜੇ ਕਿ ਚਾਰ ਪਿਸਤੌਲ ਤੇ ਕੁਝ ਗ੍ਰਨੇਡ ਇਹ ਤੋਂ ਬਰਾਮਦ ਹੋਏ ਸੀ, ਇਹਨਾਂ ਦੇ ਸਾਥੀਆਂ ਤੋਂ ਬਰਾਮਦ ਹੋਏ ਸੀ, ਜਿਸ ਕਰਕੇ ਇਹ ਇਸ ਮੁਕੱਦਮੇ 'ਚ ਨਾਮਜ਼ਦ ਹੋਇਆ।
ਹੁਣ ਵੀ ਇਹ ਜੇਲ੍ਹ 'ਚ ਹੈ ਜਾਂ ਬਾਹਰ?
ਹੁਣ ਇਹ ਜੇਲ੍ਹ 'ਚ ਹੈ, ਹਜੇ ਇਹਦੀ ਬੇਲ ਨਹੀਂ ਹੋਈ ਇਸ ਮੁਕੱਦਮੇ 'ਚ, ਤੇ ਹੋਰ ਵੀ ਮੁਕੱਦਮਿਆਂ 'ਚ ਕਾਫੀ 'ਚ ਹਜੇ ਜੇਲ੍ਹ 'ਚ ਹੀ ਚੱਲ ਰਿਹਾ।
ਠੀਕ ਹੈ ਜੀ, ਧੰਨਵਾਦ।